ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਨਵੇਂ ਕਾਨੂੰਨ ਹਿੱਟ ਐਂਡ ਰਨ ਜਿਸ ਵਿੱਚ ਐਕਸੀਡੈਂਟ ਦੇ 7 ਲੱਖ ਦਾ ਜੁਰਮਾਨਾ ਅਤੇ ਸਜ਼ਾ ਜੋੜ ਦਿੱਤੀ ਗਈ ਹੈ ਨੂੰ ਲੈ ਕੇ ਡਰਾਈਵਰਾਂ ਵੱਲੋਂ ਭਰਪੂਰ ਰੋਸ ਜ਼ਾਹਤਾਇਆ ਜਾ ਰਿਹਾ ਹੈ ਜਿੱਥੇ ਇਸ ਕਾਨੂੰਨ ਦੇ ਰੋਸ ਵਜੋਂ ਟਰੱਕ ਡਰਾਈਵਰਾਂ ਦੀ ਹੜਤਾਲ ਕਾਰਨ ਅਗਲੇ ਕੁਝ ਦਿਨ પેટ્રોલ ડીਜ਼ਲ ਨਾ ਮਿਲਣ ਦੇ ਸ਼ੱਕ ਨੂੰ ਲੈ ਕੇ ਪੈਨਿਕ ਹੋਏ ਲੋਕਾਂ ਦੀਆਂ પેટ્રોલ ਪੰਪਲ ਤੇ ਲੰਬੀਆਂ ਲਾਈਨਾਂ ਵੇਖਣ ਨੂੰ ਮਿਲ ਰਹੀਆਂ ਹਨ ਉੱਥੇ ਹੀ ਸਰਕਾਰ ਵੱਲੋਂ ਨਵੇਂ ਕਾਨੂੰਨ ਨੂੰ ਲੈ ਕੇ ਡਰਾਈਵਰਾਂ ਵੱਲੋਂ ਵੀ ਰੋਸ ਜਤਾਇਆ ਜਾ ਰਿਹਾ ਹੈ। ਨਵੇਂ ਬਣਾਏ ਗਏ ਹਿੱਟ ਐਂਡ ਰਨ ਕਾਨੂੰਨ ਅਨੁਸਾਰ ਜੇਕਰ ਕੋਈ ਡਰਾਈਵਰ ਐਕਸੀਡੈਂਟ ਕਰਕੇ ਉੱਥੋਂ ਭੱਜਦਾ ਹੈ ਤਾਂ ਉਸ ਦੇ ਲਈ ਸਖਤ ਕਾਨੂੰਨ ਲਾਗੂ ਕੀਤੇ ਗਏ ਹਨ। ਜੇਕਰ ਕੋਈ ਡਰਾਈਵਰ ਐਕਸੀਡੈਂਟ ਕਰਦਾ ਹੈ ਤਾਂ 7 ਲੱਖ ਰੁਪਏ ਜੁਰਮਾਨਾ ਅਤੇ ਕੈਦ ਦਾ ਨਵਾਂ ਨਿਯਮ ਬਣਾ ਦਿੱਤਾ ਗਿਆ ਹੈ ਜਿਸ ਨੂੰ ਲੈ ਕੇ ਡਰਾਈਵਰ ਇਸ ਦਾ ਵਿਰੋਧ ਕਰ ਰਹੇ ਹਨ ਗੁਰਦਾਸਪੁਰ ਦੇ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬਬਰੀ ਬਾਈਪਾਸ ਤੇ ਟਰੱਕ ਡਰਾਈਵਰਾਂ ਵੱਲੋਂ ਨਵੇਂ ਕਾਨੂੰਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਕਾਨੂੰਨ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਇਸ ਮੌਕੇ ਟਰੱਕ ਡਰਾਈਵਰਾਂ ਨੇ ਆਮ ਲੋਕਾਂ ਨੂੰ ਵੀ ਡਰਾਈਵਰਾਂ ਦੇ ਹੱਕ ਵਿੱਚ ਖੜੇ ਹੋਣ ਦੀ ਅਪੀਲ ਕੀਤੀ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਇਹ ਜੋ ਸਾਡੇ ਬਾਤੇ ਕਾਲੇ ਕਾਨੂੰਨ ਲਾਏ ਗਿਆ ਇਹਨਾਂ ਨੇ ਲਾਗੂ ਕਿਤੇ ਵੀ ਜੀਪੀ ਨੇ ਅਸੀਂ ਉਹਦੇ ਬਾਤੇ ਵਿਰੋਧ ਕਰ ਰਹੇ ਆ ਸਾਰੇ ਡਰਾਈਵਰ ਇਕਤਾ ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਉਂਦੇ ਆ ਜਲਦੋਂ ਜਲਦੀ ਕੀਤਾ ਜਾਵੇ ਨਹੀਂ ਤੇ ਅਸੀਂ ਇਸ ਤੋਂ ਵੱਡਾ ਧੰਦਾ ਲਵਾਂਗੇ ਅਸੀਂ ਜੋ ਸਭ ਚੱਕੇ ਜਾਮ ਕੀਤੇ ਆ ਹਾਂ ਕੋਈ ਗੱਡੀ ਨਹੀਂ ਚੱਲਣ ਦੇਣੀ ਕੋਈ ਕੱਚੇ ਮਾਲ ਵਾਲੀ ਕੋਈ ਬਾਡੀ ਵਾਲੀ ਚੱਲੇ ਕੋਈ ਦੀ ਗੱਡੀ ਜਾ ਕੋ ਟਿੱਪਰ ਨਹੀਂ ਚੱਲੇਗੀ ਇਹ ਕਹਿ ਕੇ ਡਰਾਈਵਰ ਕੋਈ ਡਰਾਈਵਰੀ ਨਹੀਂ ਕਰੇਗਾ ਜਿੰਨਾ ਤੱਕ ਕਾਨੂੰਨ ਦਾ ਨਹੀਂ ਕੀਤਾ ਜਾਏਗਾ ਅੱਜ ਕੀ ਕੀਤਾ ਗਿਆ ਅੱਜ ਵੀ ਅਸੀਂ ਇਸੇ ਕਰਕੇ ਟਰੱਕੀ ਡੱਕਣ ਡੇ ਆਂ ਵੀ ਇਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ ਅਸੀਂ ਕਾਨੂੰਨ ਨੂੰ ਰੱਦ ਚਾਹੁੰਦੇ ਆਂ ਜਲਦੋਂ ਜਲਦੀ ਜਿੰਨਾ ਸਰਕਾਰ ਨੂੰ ਰੱਦ ਕੀਤਾ ਜਾਵੇ ਸਾਡੇ ਨਾਲ ਕੋਈ ਸਰਕਾਰ ਨਹੀਂ ਤੋੜਦੀ ਜੋ ਨਾ ਨੂੰ ਆਮਦਾ ਕੋ ਮੈਸੇਜ ਆਇਆ ਨਾ ਕਾਲੀਆਂ ਦਾ ਆਇਆ ਨਾ ਕਾਂਗਰਸ ਦਾ ਆਇਆ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹ ਤਾਂ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ ਜਿਹੜਾ ਇਹਨਾਂ ਨੇ ਕੋਈ ਸਾਦੀ ਨਹੀਂ ਦੇਂਦੇ ਸਾਡੇ ਇਹਨਾਂ ਨੂੰ ਵੀ ਨਾਲ ਪੁੱਛਿਆ ਜਾਬਣਾ ਇਹਨਾਂ ਨੇ ਕੱਲ ਵੋਟਾਂ ਨਹੀਂ ਲੈਣੀਆਂ ਕੀ ਨੁਕਸਾਨ ਹੋਇਆ ਕਾਨੂੰਨ ਦਾ ਕਾਨੂੰਨ ਨੇ ਨਾ ਬਹੁਤ ਦਿਖਾਣਾ ਜੀ ਵੇਖੋ 10 ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ 5 ਲੱਖ ਜੁਰਮਾਨਾ ਵਾ ਕਿ ਇਹ ਡਰਾਈਵਰ ਨੂੰ ਪੁੱਛ ਲਓ ਇੱਥੇ ਜਿੰਨੇ ਖੜੇ ਆ ਕੋਈ 5 ਲੱਖ ਦੇਣ ਚੁੱਕਾ ਹੈਗਾ 10 ਸਾਲ ਦੀ ਸਜ਼ਾ ਕਰ ਸਕਦਾ ਕੋਈ ਇਹਨਾਂ ਨੇ ਘਰ ਦਾ ਚੁੱਲਾ ਕਿੱਥੋਂ ਚੱਲਣਾ ਇਹਦੇ ਵਿੱਚ ਕਈ ਡਰਾਈਵਰ ਇਦਾਂ ਦੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲਾ ਵੀ ਨਹੀਂ ਬਲਦਾ ਚੱਕਰ ਲਾ ਕੇ ਚੁੱਲਾ ਬਲਦਾ ਰੋਟੀ ਚੱਕਰ ਲਾ ਕੇ ਖਾਂਦਾ ਹੋ ਹੱਗ ਲਾਲ ਦੀ ਰੋਟੀ ਖਾਂਦੇ ਨੇ ਤੇ ਫਿਰ ਕਿਹਦੇ ਹਿਸਾਬ ਨਾਲ ਸਰਕਾਰ ਨੇ ਸੋਚਿਆ ਵੀ ਇਹ ਕਿੰਨਾ ਕੁ ਪੈਸਾ ਕਮਾਉਂਦੇ ਨੇ ਆ ਲੋ ਆ ਗਿਆ ਇਹ ਖਲਾਫ ਕੀ ਕਹਿਣਾ ਚਾਹੁੰਦਾ ਨਾ ਮੇਰਾ ਦਵਿੰਦਰ ਸਿੰਘ ਆ ਜਿਹੜਾ ਕਾਨੂੰਨ ਬਣਾਇਆ ਗਿਆ ਬਹੁਤ ਘਟੀਆ ਆ ਇਹਦੇ ਵਿੱਚ ਇਹ ਆ ਵੀ ਤੁਸੀਂ ਵੀ ਵਿੱਚ ਆਉਂਦੇ ਹੋ ਕੋਈ ਗੰਨਾ ਲੈ ਕੇ ਜਾਂਦਾ ਉਹ ਵੀ ਵਿੱਚ ਆਉਂਦਾ ਵਾ ਸਕੂਟਰੀ ਵਾਲਾ ਵੀ ਵਿੱਚ ਆਉਂਦਾ ਆ ਇਹ ਦੇ ਵਿੱਚ ਸਾਡੇ ਕਾਨੂੰਨ ਜਿਹੜਾ ਬਣਾਇਆ ਪਹਿਲੇ ਕਾਨੂੰਨ ਕਿੰਨੇ ਕੁ ਸਾਫ਼ ਨੇ ਉਹਦੇ ਵਿੱਚ ਇਹ ਆ ਵੀ ਗਲਤੀ ਕਿਸ ਦੀ ਹੁੰਦੀ ਸਜ਼ਾ ਕਿਸ ਨੂੰ ਮਿਲਦੀ ਆ ਇਹ ਕੋਈ ਗੱਡੀ ਜਾਣ ਕੇ ਵਾਜ ਜਾਂਦਾ ਵਾ ਕਹਿ ਦਿੰਦੇ ਜੀ ਗੱਡੀ ਵਾਲਾ ਮਾਰ ਗਿਆ ਇਹਦੇ ਵਿੱਚ ਇਨਸਾਫ ਕੋਈ ਨਹੀਂ ਹੁੰਦਾ ਜੇਕਰ ਨਹੀਂ ਕਾਨੂੰਨ ਰੱਦ ਕੀਤਾ ਤਾਂ ਫਿਰ ਕੀ ਕੀਤਾ ਜਾਊਗਾ ਲੱਗਾਗਾ ਲੰਬੇ ਸਮੇਂ ਵਾਸਤੇ ਅਨ ਅਨ ਮੇਥੇ ਸਮੇਂ ਵਾਸਤੇ ਸਾਰੀਆਂ ਟਰਾਂਸਪੋਰਟ ਬੰਦ ਸਾਰੀਆਂ ਟਰਾਂਸਪੋਰਟ ਬੰਦ ਆ ਰੋਡ ਜਾਮ ਕਰਾਂਗੇ ਆਹਾਂ ਡਰਾਈਵਰ ਕੋਈ